ਅਨੇਕਿਤ ਜਿਹੜਾ ਇੱਕ ਰਤਾਰ ਤੁਹਾਡੇ ਤੇ ਹਮਲਾ ਹੈ ਕੀ ਹੈਗਾ ਪੁਰਾ ਮਾਮਲਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ ਸਾਲ ਡੇਢ ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੇਸ਼ ਜਾਂ ਚੱਲਦਾ ਰਹਿੰਦਾ ਤੇ ਹੁਣੇ ਜਦੋਂ ਦਾ ਜ਼ਮਾਨਤ ਤੇ ਬਾਹਰ ਆਇਆ ਹੈ ਨੂੰ ਪੰਜ ਦਿਨ ਹੋਏ ਨੇ ਸਿਰਫ ਜ਼ਮਾਨਤ ਤੇ ਬਾਹਰ ਆਏ ਨੂੰ ਇਹ ਉਦੋਂ ਦਾ ਇੱਕ ਨੇ ਦਰਾਹੇ ਦੁਕਾਨ ਮੇਰੇ ਸਾਹਮਣੇ ਕਿਰਾਏ ਕਰੋਏ ਤੇ ਲਈ ਆ ਕਿਤੇ ਤੇ ਉਦੋਂ ਦਾ ਹੀ ਤਿੰਨ ਚਾਰ ਦਿਨ ਹੋ ਗਏ ਆ ਹੀ ਸਕਾਰਪੀਓ ਦੇ ਵਿੱਚ ਘੇੜੇ-ਘੇੜੇ ਕੱਢਦਾ ਫਿਰਦਾ ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ ਆ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ ਜਿਵੇਂ ਮਤਲਬ ਮੰਢੀਰ ਪਟਲਾ ਕੇ ਪੰਗੇ-ਪੁੰਗੇ ਲੈਣੇ ਹੁੰਦੇ ਆ ਉਹ ਚੀਜ਼ਾਂ ਕਰਦਾ ਵਾ ਸੋ ਇਹ ਚੀਜ਼ਾਂ ਵੀ ਰਾਤ ਹੋਈ ਸੀਗਾ ਮੈਂ ਦਫ਼ਤਰ ਤੋਂ ਆਪਣੇ ਗਿਆ ਬਾਹਰ ਕੀ ਹੋਇਆ ਰਾਤ ਨੂੰ ਜੀ ਰਾਤ ਮੈਂ ਉਰੀ ਬੈਠਾ ਸੀਗਾ ਦਫ਼ਤਰ ਜੀ ਡੇਲੀ ਮੇਰੀ ਰੁਟੀਨ ਆ ਦੁਕਾਨਾਂ ਵਾਲੇ ਦੁਵਾਲੇ ਨੇ ਦਫ਼ਤਰ ਹੋ ਰਿਹਾ ਮੈਂ ਉਰੀ ਰਹਿਣਾ ਤੇ ਉਰੋਂ ਮੈਂ ਨਿਕਲੇ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਪਿੱਛੇ ਰੇਕੀ ਕਰਨ ਵਾਸਤੇ ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਰੇ ਗੱਡੀ ਫਸਾਈ ਕਾਰ ਕੋ ਸੀ ਨਾ ਕੋਲ ਵਾਈਟ ਕਲਰ ਦੀ ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵੈ ਤੇ ਉਸ ਕਰਕੇ ਪਤਾ ਲੱਗ ਗਿਆ ਉਹ ਗੱਡੀ ਦਾ ਵੀ ਮੈਨੂੰ ਪਤਾ ਜਿਹੜਾ ਸਾਡੇ ਤਿੰਨੇ ਹੁਣ ਪਰਚਾ ਕਰਵਾਇਆ ਸੀਗਾ ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਇੱਕ ਤੇ ਜੇ ਮੈਂ ਕਿਹਾ ਅੱਜ ਪ੍ਰਿੰਕਲ ਵੀ ਹੋਣੇ ਤੋਂ ਬਾਅਦ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੇ ਤੇ ਮੇਰੇ ਤੇ ਇਹ ਪਹਿਲਾਂ ਮੇਰੇ ਨਾਲ ਆਪੰਗਾ ਲੈਣੇ ਗਾਲਾਂ ਕੱਢੀਆਂ ਨੇ ਮੈਂ ਇੱਧਰ ਕੰਮ ਕਰ ਰਿਹਾ ਸੀ ਕੀ ਕਹਿਣਾ ਚਾਹੀਦਾ ਵੀਰੇ ਸਿਕਿਉਰਿਟੀ ਲੈਣ ਲਈ ਪ੍ਰਿੰਕਲ ਦਾ ਕੋਈ ਅਥਾਰਟੀ ਹੈ ਨਹੀਂ ਪੁਲਿਸ ਅਥਾਰਟੀ ਹੈ ਪੁਲਿਸ ਇੱਕ ਵਾਰੀ ਵੀ ਜਾ ਕੇ ਗੈਦ ਵੀ ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਟੀ ਵਾਸਤੇ ਮੇਰੇ ਕੋਲ ਆਪਣੇ ਪਰਸਨਲ ਹੈਗੇ ਨੇ ਉਹ ਮੈਂ ਆਪਣੇ ਕੰਮ 'ਚੋਂ ਕੱਢ ਕੇ ਆਪਣਾ ਮੈਨੂੰ ਕਿੰਨੇ ਦਿਨ ਇੱਕ ਵਾਰੀ ਐਸਐਸਪੀ ਮੈਡਮ ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ ਜੇ ਬੰਦੇ ਨੂੰ ਇਦਾਂ ਦਾ ਚਾਹ ਹੋਵੇ ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾ ਕੇ ਤੇ ਅੱਗੇ ਜਾ ਕੇ ਕਹੇ ਨਾ ਕਿ ਮੈਨੂੰ ਜੀ ਸਿਕਿਉਰਟੀ ਚਾਹੀਦੀ ਐ ਮੈਂ ਕਦੀ ਵੀ ਨਹੀਂ ਲੈਟਰ ਦਿੱਤਾ ਇੱਕ ਵੀ ਗੈਦ ਵੀ ਪੁਲਿਸ ਵੀ ਮੈਂ ਕਦੇ ਸਾਪ ਪੇਚ ਵੀ ਹੋਇਆ ਜੀ ਮੈਨੂੰ ਸਿਕਿਉਰਟੀ ਦੋ ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਟੀ ਲੈਣੀ ਆ ਆਪਣੇ ਪੈਸੇ ਪਰੇ ਪੋਲਸ ਵਾਲੀ ਲਵੇ ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ ਜੇ ਤੁਸੀਂ ਪੰਗੇ ਲੈ ਸਕਦੇ ਹੋ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ ਸਰਕਾਰ ਉਹਦੇ ਪੈਸੇ ਕਿਉਂ ਪੇ ਕਰੇ ਜਾਂ ਪਰਸਨਲ ਲਾਓ ਜੇ ਸਰਕਾਰੀ ਲੈਣੇ ਸਰਕਾਰੀ ਲਓ ਆਪਣੇ ਪੈਸੇ ਭਰੋ ਜੋ ਮਰਜ਼ੀ ਕਰੋ ਤੇ ਪ੍ਰਿੰਕਲ ਇੱਕ ਹੋਰ ਵੀ ਕਹਿ ਰਿਹਾ ਉਹਦੇ ਉੱਤੇ ਆਪਣੀ ਪੇਜ ਉੱਪਰ ਉਹਦੀ ਇੱਕ ਚੱਲਦੀ ਪਈ ਆ ਜਿਹਦੇ ਵਿੱਚ ਕਹਿ ਰਿਹਾ ਕਿ ਮੈਂ ਜਾ ਰਿਹਾ ਸੀ ਮੈਨੂੰ ਉਹ ਖਾਲਾ ਕੱਢਣ ਲੱਗਿਆ ਮੈਂ ਆਪਣੇ ਬਚਾਲੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਤੁਸੀਂ ਇਹ ਸਮਝੋ ਵੀ ਬਚਾਲੀ ਕੋਈ ਗੱਡੀ 'ਚ ਤੁਸੀਂ ਜਾਣਨੇ ਹੋ ਕਦੀ ਮੂੰਹ ਬੰਨ ਕੇ ਬੈੰਨੇ ਹੋ ਭਾਜੀ ਇਦਾਂ ਤਾਂ ਨਹੀਂ ਉਹਨਾਂ ਵੀ ਸਾਰਿਆਂ ਨੇ ਮੂੰਹ ਬੰਨੇ ਹੁਣ ਐਦਾਂ ਤਾਂ ਨਹੀਂ ਹੋ ਸਕਦਾ ਵੀ ਬਚਾਲੀ ਗੱਡੀ 1 ਸਕਿੰਟ ਲਈ ਖੜੀ ਆ ਜਾਂ ਰੋਕੀ ਆ ਉਤਰ ਕੇ ਕਿਰਪਾਨਾ ਅੱਗੇੋਂ ਪਿੱਛੇੋਂ ਸਾਈਡਾਂ ਤੋਂ ਲੱਗਣ ਲੱਗ ਜਾਨ ਐ ਤਾਂ ਨਹੀਂ ਹੋ ਸਕਦਾ ਵੀ ਇਹਨੂੰ ਪਤਾ ਵੀ ਅਸੀਂ ਰਸਤੇ 'ਚ ਕਿੱਥੇ ਰੁਕਿਆ ਨਹੀਂ ਰੁਕੇ ਇਹ ਰੇਕੀ ਹੁੰਦੀ ਔਰ ਕੀ ਹੁੰਦਾ ਹੁਣ ਕੀ ਮੰਗ ਕਰਦਾ ਤੁਸੀਂ ਮੈਂ ਤਾਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦਾ ਪ੍ਰਸ਼ਾਸਨ ਸਾਡੀ ਸਪੋਰਟ ਕਰ ਰਿਹਾ ਵਧੀਆ ਸਾਡੇ ਐਸਐਸਪੀ ਸਾਹਿਬ ਆਪਣੇ ਡੀਐਸਪੀ ਤੇ ਐਸਐਚਓ ਸਾਹਿਬ ਵਧੀਆ ਨੇ ਕੋਆਪਰੇਟ ਕਰ ਰਹੇ ਨੇ 307 ਅਸੀਂ ਲਗਵਾਉਣੀ ਆ ਅਟੈਂਟੂ ਮਰਡਰ ਲੱਗੂਗੀ ਉੱਤੇ ਅਸਲ ਤੇ ਪੂਰਾ ਮਾਮਲਾ ਕੀ ਹੈ ਥੋੜਾ ਕਿੰਨੇ ਕ ਵਜੇ ਦੀ ਘਟਨਾ ਹੈ ਇਹ 8:00 8:00 ਵਜੇ ਦੀ ਘਟਨਾ ਹੈਗੀ ਹੈ ਜੀ ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇਨਟੀਮੀਟ ਕੀਤਾ ਐ ਐਸਐਸਪੀ ਸਾਹਿਬ ਨੂੰ ਜਾ ਕੇ ਪੇਸ਼ ਹੋਇਆ ਐ ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਐ ਤੇ ਘਰੇ ਵੀ ਇਹ ਕਿਉਂਕਿ ਮੇਰੇ ਨੰਬਰ ਨੇ ਬਲਾਕ ਕੀਤੇ ਆ ਇਹ ਲੋਕਾਂ ਨੇ ਕਾ ਬੜੀ ਗੱਲ ਕਰਦਾ ਜਿਵੇਂ ਸਾਡੀ ਪਹਿਲਾਂ ਗੱਲਬਾਤ ਨਹੀਂ ਹੁੰਦੀ ਹੁੰਦੀ ਜਦੋਂ ਸਾਡੀ ਦੋਸਤੀ ਸੀਗੀ ਇਹ ਉਦੋਂ ਦੀਆਂ ਰਿਕਾਰਡਿੰਗਾਂ ਰੱਖੀ ਫਿਰਦਾ ਹੁੰਦਾ ਉਹ ਕਿਹੜੀ ਕਿਸੇ ਨਾਲ ਜੋੜ ਲੈਂਦਾ ਤੇ ਸਾਨੂੰ ਮੰਨ ਲਓ ਵੀ ਸਾਨੂੰ ਵੀ ਸੁਣ ਕੇ ਐ ਲੱਗਦਾ ਵੀ ਆਹ ਮੈਂ ਗੱਲ ਕਦੋਂ ਕਹੀ ਸੀ ਮਤਲਬ ਸਾਰਾ ਦੇਖ ਕਿ ਬਾਕੀ ਗੱਲ ਉਹ ਕੀ ਵੀਊਜ਼ ਦੀ ਜਾਂ ਦੂਜੀ ਜਿਹੜੇ ਸਾਡੇ ਪੇਜ ਨੇ ਤੁਸੀਂ ਸਾਡੇ ਪੇਜ ਤੇ ਜਾ ਕੇ ਦੇਖ ਲਓ ਵੀ ਸਾਡੇ ਤੋਂ ਹਰੇਕ ਤਰ੍ਹਾਂ ਦਾ ਮੈਂ ਕੰਟੈਂਟ ਪਿਆਊਗਾ ਸੇਵਾ ਦਾ ਕੰਮ ਦਾ ਕਿਸੇ ਦੀ ਮਦਦ ਦਾ ਆਪਣੇ ਰੋਜ਼ਗਾਰ ਦਾ ਇਦਾਂ ਦਾ ਪਿਆਊਗਾ ਇਹਦੇ ਪੇਜ ਤੇ ਸਾਰਾ ਹੀ ਸਾਡੇ ਐਂਟੀ ਕੰਟੈਂਟ ਪਿਆਊਗਾ ਵੀ ਹਣੀ ਆਹ ਕਰਦਾ ਹਣੀ ਆਹ ਕਰਦਾ ਹਣੀ ਆਹ ਕਰਦਾ ਹੁਣ ਦਰਾਹੇ ਸ਼ਰੇਆਮ ਕੱਢ ਕੇ दारू ਪੀਂਦਾ ਬਾਹਰ ਕੱਢ ਕੇ ਪੀਂਦਾ ਉਦਣ ਦਾ ਜਿੱਦਣ ਦਾ ਇਹਦੇ ਗਵਾਹ ਦਰਾਹੇ ਵਾਲੇ ਨੇ ਮੈਨੂੰ ਫੋਨ ਵੀ ਕਰਦੇ ਨੇ ਬਟ ਮੈਂ ਇਹ ਸੋਚ ਰੱਖਦਾ ਵੀ ਦਰਾਹਾ ਮੇਰੇ ਪਿਓ ਦਾ ਨਹੀਂ ਹੈਗਾ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਇਹ ਪ੍ਰਸ਼ਾਸਨ ਦਾ ਕੰਮ ਹੈ ਪ੍ਰਸ਼ਾਸਨ ਉਹਨੂੰ ਰੋਕੇ ਠੀਕ ਹੈ ਜੇ ਕਿਸੇ ਨੂੰ ਗਲਤ ਲੱਗਦਾ ਉਹ ਉਹਨੂੰ ਬਲੈਜ ਕਰੇ ਪਰ ਮੇਰਾ ਇਹ ਕੰਮ ਨਹੀਂ ਹੈਗਾ ਹਾਂ ਮੇਰੇ ਰਸਤੇ ਜਾਊਗਾ ਮੈਨੂੰ ਰੁਕੂਗਾ ਫਿਰ ਤਾਂ ਅਸੀਂ ਅੱਗੇ ਹੁਣ ਰਾਤ ਅਸੀਂ ਇੱਕ ਦੋ ਜਾਣੇ ਸੀਗੇ ਜ਼ਰੂਰੀ ਥੋੜੀ ਵੀ ਬੰਦਾ ਹਮੇਸ਼ਾ ਤਿਆਰ ਹੋ ਅਸੀਂ ਕਿਹੜਾ ਯਾਰ ਗੁੰਡੇ ਬਦਮਾਸ਼ ਅਸੀਂ ਵਪਾਰੀ ਆਪਣੀ ਕਿਵੇਂ ਜਾਨ ਚਾਹੀ ਰਾਤ ਜੇ ਤੁਹਾਡੇ ਜਿਹਾ ਬਣਾਇਆ ਜਦੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਇਆ ਕਿਰਪਾਨ ਪਿੱਛੋਂ ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ ਉਹ ਕੈਮਰੇ 'ਚ ਨਹੀਂ ਨਾ ਆਈ ਇੰਨਾ ਕਿ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਤੇ ਮਤਲਬ ਵੀ ਨਹੀਂ ਮਿਲਣ ਵਾਲੇ ਬੰਦੇ ਹੈਗੇ ਜਾਨੂੰ ਮੈਂ ਰੇਸ ਦਿੱਤੀ ਆ ਤੇ ਮੈਂ ਗੱਡੀ ਲੈ ਕੇ ਅੱਗੇ ਚੱਲੇ ਗਿਆ ਨਾਲ ਥਾਣਾ ਸੀ ਫਿਰ ਮੈਂ ਥਾਣੇ ਚੱਲ ਗਿਆ ਮੈਨੂੰ ਲੱਗਿਆ ਸੇ ਮੈਂ ਥਾਣੇ ਚੱਲ ਗਿਆ ਤੇ ਪ੍ਰਸ਼ਾਸਨ ਵੱਲੋਂ ਕੀ ਖੋਸਾ ਦਵਾਇਆ ਗਿਆ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੁਣ ਵੀ ਅਸੀਂ ਤਾਲਮੇਲ ਕਰ ਰਹੇ ਆ ਵਧੀਆ ਸਪੋਰਟ ਕਰ ਰਹੇ ਆ ਹੁਣ ਦੇਖੋ ਉਹ ਬੰਦੇ ਨੂੰ ਕਾਨੂੰਨ ਦਾ ਕਿੰਨਾ ਕੁ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਸਾਰਾ ਡੱਬਰ ਮਿੰਤਾ ਕਰਦਾ ਪਿਆ ਜਮਾਨਤ ਦੀ ਮੇਰੇ ਨਾਲ ਜੇਲ੍ਹ ਚ ਇੰਨਾ ਕੁਝ ਹੋਇਆ ਮੈਂ 9 ਦਿਨ ਰਹਿਮਾਨ ਤੇ ਰਿਹਾ 1-2 ਦਿਨ ਜੇਲ੍ਹ ਚ ਰਿਹਾ ਮੈਂ ਆਗੇ 5-6 ਮਹੀਨੇ ਬੋਲਿਆ ਨਹੀਂ ਵੀ ਯਾਰ ਮੈਂ ਕੰਮ ਨਹੀਂ ਕਰਨਾ ਵੀ ਪਰਿਵਾਰ ਮਿੰਤਾ ਕਰਦਾ ਮੁੜ ਕੇ ਜਮਾਨਤਾਂ ਕਰਾਉਣੀਆਂ ਬੜੀਆਂ ਔਖੀਆਂ ਨੇ ਇਹ ਗੱਲਾਂ ਨੈੱਟ ਤੇ ਚੰਗੀਆਂ ਲੱਗਦੀਆਂ ਨੇ ਉਹ ਬੰਦੇ ਨੂੰ ਕਾਨੂੰਨ ਦਾ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਆਇਆ ਜੱਜ ਸਾਹਿਬ ਮੂਰੇ ਮਿੰਤਾ ਕਰਦਾ ਸੀ ਜੀ ਮੇਰੇ ਪਾਸ ਪਈ ਹੋਈ ਆ ਮੇਰੀ ਸਰਜਰੀ ਹੋਈ ਆ ਮੇਰੇ ਤੇ ਤਰਸ ਕਰੋ ਤੇ ਤੂੰ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ ਇਹਨੂੰ ਯਾਰ ਮੇਰੇ ਨਾਲ ਖਿਜ ਹੀ ਇਹੀ ਆ ਵੀ ਜੋ ਇਹਦਾ ਜੋ ਇਹ ਅੰਡਰ ਟੇਬਲ ਕਰਦਾ ਸੀ ਉਹ ਮੈਂ ਬਿਯੋਂਡ ਟੇਬਲ ਲਿਆਂਦਾ ਜੋ ਮਨਸ਼ਾ ਕੀ ਹੈ ਬੰਦੇ ਦਾ ਮਨਸ਼ਾ ਵੀਰੇ ਇਹੀ ਹੈ ਜੀ ਇਹਨਾਂ ਮੈਂ ਹਿੱਸਾ ਨਹੀਂ ਪਾਇਆ ਬਈ ਕੰਮ ਵਿੱਚ ਮੇਰੇ ਕੰਮ ਵਿੱਚ ਹਿੱਸਾ ਨਹੀਂ ਪਾਇਆ ਮੇਰੀ ਮੰਨ ਲਓ ਜੀ ਦੇਖੋ ਤੁਸੀਂ ਇੱਕ ਪੱਤਰਕਾਰ ਸਾਹਿਬ ਹੋ ਜੇ ਤੁਸੀਂ ਲੱਖ ਰੁਪਏ ਕਮਾ ਰਹੇ ਹੋ ਕਿਸੇ ਤੁਹਾਡੀ ਸਟਰਗਲ ਤੋਂ ਬਾਅਦ ਤਾਂ ਤੁਹਾਡਾ ਕੋਈ ਨਵਾਂ ਫਰੈਂਡ ਬਣੇ ਤੁਸੀਂ ਉਹਨੂੰ ਤਰੀਕਾ ਤਾਂ ਦੱਸ ਸਕਦੇ ਹੋ ਪਰ ਤੁਸੀਂ ਉਹਨਾਂ ਨੂੰ 5000 ਰੁਪਏ ਸ਼ੇਅਰ ਥੋੜੀ ਕਰੋਗੇ ਵੀਰੇ ਉਹ ਸ਼ੇਅਰ ਨਾ ਕਰਨ ਕਰਕੇ ਬਸ ਇਹਨੇ ਹਾਂ ਕੁਝ ਕੀਤਾ ਠੀਕ ਹੈ ਹਾਂ ਜੀ ਐਸੇ ਸਭ ਕੀ ਮਾਮਲਾ ਹੈਗਾ ਜਿਹੜਾ ਇੱਕ ਹਾਲੀ ਕੀ ਦਿੱਤੀ ਕਿ ਕੰਮ ਲਾਉਂਦਾ ਹੈ ਕੱਲ ਰਾਤ ਇੱਕ ਹਨੀ ਸਿਟੀ ਵੱਲੋਂ ਸਾਨੂੰ ਕੰਪਲੇਨ ਮਸੂਲ ਹੋਈ ਸੀ ਕਿ ਕੱਲ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਆ ਸੀ ਤਾਂ ਇੱਕ ਸਕੋਰਪੀਓ ਗੱਡੀ ਵਿੱਚ ਕੁਝ ਅਨਨੈਂਟਿਫਾਈਡ ਬੰਦੇ ਸੀਗੇ ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਤੇ ਹਮਲਾ ਕੀਤਾ ਕੀ ਇਹਦੇ ਉੱਪਰ ਕਾਰਵਾਈ ਕੀਤੀ ਹੈ ਉਹਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਜੀ ਉਸੇ ਸਟੇਟਮੈਂਟ ਦੇ ਹਿਸਾਬ ਤੇ ਜੋੜੇ ਦਿਖਾਇਆ ਰੈਲੇਵੈਂਟ ਸੈਕਸ਼ਨ ਚੋਂ ਅਸੀਂ ਅਫੇਅਰ ਰਜਿਸਟਰ ਕਰਿਆ ਤਾਂ ਲੱਗਿਆ ਜੀ ਕੌਣ ਸੀ ਇਹਨਾਂ ਕੋਈ ਨਾਮ ਲਿਖਾਇ ਨਹੀਂ ਇਹਨਾਂ ਦੇ ਜੀ ਉਹ ਆਲਰੇਡੀ ਡਿਸਪਿਊਟ ਚੱਲ ਰਿਹਾ ਜੋ ਰਿੰਕਲ ਨਾਮ ਦਾ ਵਿਅਕਤੀ ਹੈ ਉਹ ਲੋਕ ਨੇ ਨਾਮ ਲਿਖਾਇਆ ਸੀ ਉਹਨੂੰ ਅਸੀਂ ਵੈਰੀਫਾਈ ਕਰਕੇ ਇਹ ਤੇ ਕਰਮੀ ਕਰਦੇ ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ ਜਾਏ ਜੀ ਕਿ ਇਹਨਾਂ ਨੇ ਹਮਲਾ ਕੀਤਾ ਇਹਦੇ ਰਿਗਾਰਡਿੰਗ ਅਸੀਂ ਹਾਲੇ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰ ਰਹੇ ਹਾਂ